ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਾਖੀ ਸਰਵਣ ਕਰਦੇ ਹਾਂ ਕਿ ਕਿਵੇਂ ਇੱਕ ਮਾਈ ਦਾ ਪੁੱਤਰ ਜਿੰਦਾ ਹੁੰਦਾ ਹੈ ਅਤੇ ਤਈਆ ਤਾਪ ਨੂੰ ਕਿਸ ਤਰ੍ਹਾਂ ਗੁਰੂ ਅਮਰਦਾਸ ਜੀ ਆਪਣੇ ਵੱਸ ਵਿੱਚ ਕਰਦੇ ਹਨ, ਕਿਸ ਤਰ੍ਹਾਂ ਉਸ ਨੂੰ ਸਮਝਾਉਣਾ ਕਰਦੇ ਹਨ। ਇੱਕ ਦਿਨ ਗੁਰੂ ਜੀ ਰਾਤ ਸਮੇਂ ਆਪਣੇ ਬਿਸਤਰ 'ਤੇ ਲੇਟੇ ਹੋਏ ਸਨ। ਇੱਕ ਇਸਤਰੀ ਸਾਰੇ ਨਗਰ ਨੂੰ ਸੁਣਾ ਕੇ ਕੂਕ ਪੁਕਾਰ ਕਰ ਰਹੀ ਸੀ। ਗੁਰੂ ਜੀ ਨੇ ਜਦ ਉਸ ਦੀ ਪੁਕਾਰ ਸੁਣੀ ਤਾਂ ਉਹਨਾਂ ਦੀਆਂ ਅੱਖਾਂ ਖੁੱਲ੍ਹ ਗਈਆਂ। ਸੁਖਦਾਤੇ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਆਪਣੇ ਸੇਵਕ ਨੂੰ ਕਹਿਣ ਲੱਗੇ, ਇਹ ਅਚਾਨਕ ਕਿਸ ਨੇ ਚੀਕ ਪੁਕਾਰ ਕੀਤੀ ਹੈ? ਭਾਵ ਕੌਣ ਰੋ ਰਿਹਾ ਹੈ? ਕਿਸ ਕਾਰਨ ਇਸ ਔਰਤ ਨੇ ਦੁੱਖ ਪਾਇਆ ਹੈ? ਇਹ ਸੁਣ ਕੇ ਭਾਈ ਬੱਲੂ ਨੇ ਦੱਸਿਆ, ਪੁੱਤਰ ਪੁੱਤਰ ਕਹਿ ਕੇ ਵਿਰਲਾਪ ਕਰ ਰਹੀ ਹੈ। ਉਸਦੇ ਪੁੱਤਰ ਨੂੰ ਕੀ ਹੋਇਆ ਹੈ? ਕੁਝ ਵੀ ਜਾਣਿਆ ਨਹੀਂ ਜਾ ਸਕਦਾ। ਪੁੱਤਰ ਦੁਖੀ ਹੈ ਕਿ ਉਸ ਦੀ ਮ੍ਰਿਤੂ ਹੋ ਗਈ ਹੈ। ਗੁਰੂ ਜੀ ਨੇ ਆਖਿਆ, ਜਾ ਕੇ ਖਬਰ ਲਿਆਵੋ ਕਿਉਂ ਦੁਖੀ ਹੋਈ ਹੈ ਅਤੇ ਮੈਨੂੰ ਆ ਕੇ ਦੱਸਣਾ ਕਰੋ। ਆਗਿਆ ਸੁਣ ਕੇ ਭਾਈ ਬੱਲੂ ਚਲਾ ਗਿਆ। ਉੱਥੇ ਜਾ ਕੇ ਉਸ ਇਸਤਰੀ ਦੇ ਮਰੇ ਹੋਏ ਪੁੱਤਰ ਨੂੰ ਵੇਖਿਆ। ਸਭ ਤਰ੍ਹਾਂ ਨਾਲ ਪੁੱਛ ਕੇ ਗੁਰੂ ਜੀ ਪਾਸ ਆ ਕੇ ਆਖਿਆ, ਵਿਧਵਾ ਇਸਤਰੀ ਦਾ ਕੇਵਲ ਇੱਕ ਹੀ ਪੁੱਤਰ ਸੀ। ਤਈਆ ਤਾਪ ਨੇ ਉਸ ਨੂੰ ਬਹੁਤ ਦੁਖੀ ਕਰਕੇ ਮਾਰ ਦਿੱਤਾ ਹੈ। ਇਹ ਸੁਣ ਕੇ ਗੁਰੂ ਜੀ ਨੇ ਆਖਿਆ, ਉਸ ਨੂੰ ਆਖੋ ਜਦ ਸਵੇਰ ਹੋਵੇਗੀ ਤਾਂ ਇਸ ਦਾ ਮਰਿਆ ਹੋਇਆ ਪੁੱਤਰ ਜਿਉਂਦਾ ਹੋ ਜਾਵੇਗਾ। ਇਸ ਨੂੰ ਹੁਣ ਕਹਿ ਦਵੋ ਉਹ ਵਿਰਲਾਪ ਨਾ ਕਰੇ। ਤਈਆ ਤਾਪ ਨੂੰ ਅਸੀਂ ਕੈਦ ਕਰ ਲਿਆ ਹੈ। ਇਹ ਸੁਣ ਕੇ ਭਾਈ ਬੱਲੂ ਜੀ ਨੇ ਜਾ ਕੇ ਉਸ ਔਰਤ ਨੂੰ ਰੋਣ ਤੋਂ ਹਟਾ ਦਿੱਤਾ। ਜਦ ਸਵੇਰ ਹੋਈ ਤਾਂ ਉਹ ਆਪਣੇ ਮਰੇ ਹੋਏ ਪੁੱਤਰ ਨੂੰ ਲੈ ਕੇ ਆਈ। ਗੁਰੂ ਜੀ ਨੇ ਉੱਠ ਕੇ ਉਸ ਨੂੰ ਆਪਣਾ ਚਰਨ ਛੁਆਇਆ। ਬਾਲਕ ਭਾਵ ਉਸ ਦਾ ਪੁੱਤਰ ਜਿੰਦਾ ਹੋ ਗਿਆ, ਜੀਵਤ ਹੋ ਗਿਆ। ਫਿਰ ਗੁਰੂ ਜੀ ਨੇ ਤਈਆ ਤਾਪ ਨੂੰ ਆਖਿਆ, ਬੁਲਾਉਣਾ ਕੀਤਾ। ਉਸ ਦਾ ਬਾਲਕ ਵਾਂਗ ਸਰੀਰ ਬਣਾ ਦਿੱਤਾ। ਉਸ ਦੇ ਪੈਰਾਂ ਵਿੱਚ ਜੰਜੀਰ ਪਾ ਦਿੱਤੇ ਅਤੇ ਗਲ ਵਿੱਚ ਪਟਾ ਪਾ ਦਿੱਤਾ। ਦੋਹਾਂ ਹੱਥਾਂ ਨੂੰ ਹੱਥਕੜੀਆਂ ਮਾਰ ਦਿੱਤੀਆਂ ਅਤੇ ਲੋਹੇ ਦੇ ਪਿੰਜਰੇ ਵਿੱਚ ਪਾ ਕੇ ਉਸ ਨੂੰ ਟਿਕਾ ਦਿੱਤਾ ਤੇ ਗੁਰੂ ਜੀ ਨੇ ਆਖਿਆ, ਇਸ ਨੇ ਸਾਡਾ ਡਰ ਨਹੀਂ ਮੰਨਿਆ ਹੈ। ਇਸ ਨੇ ਨਗਰ ਵਿੱਚ ਆ ਕੇ ਹੁਕਮ ਅਦੂਲੀ ਕੀਤੀ ਹੈ। ਇੱਕ ਵਿਧਵਾ ਦੇ ਬਾਲਕ ਨੂੰ ਮਾਰ ਦਿੱਤਾ ਹੈ। ਅਸੀਂ ਇਹ ਪ੍ਰਣ ਕੀਤਾ ਸੀ ਕਿ ਸਾਡੇ ਹੁੰਦਿਆਂ ਕੋਈ ਵੀ ਪੁੱਤਰ ਆਪਣੀ ਮਾਂ ਦੇ ਵੇਖਦਿਆਂ ਨਹੀਂ ਮਰੇਗਾ, ਪਰ ਇਸ ਨੇ ਸਾਡੇ ਪ੍ਰਣ ਨੂੰ ਸਮਝਿਆ ਨਹੀਂ ਹੈ। ਮਾਤਾ ਪਿਤਾ ਦੇ ਹੁੰਦਿਆਂ ਇੱਕ ਪੁੱਤਰ ਨੂੰ ਮਾਰ ਦਿੱਤਾ ਹੈ।
ਇੱਕ ਰੋਗ ਨੂੰ ਜੇ ਅਸੀਂ ਸਖਤ ਸਜ਼ਾ ਦੇਵਾਂਗੇ, ਫਿਰ ਸਾਡੇ ਨਗਰ ਵਿੱਚ ਹੋਰ ਕੋਈ ਰੋਗ ਨਹੀਂ ਆਵੇਗਾ। ਇਹ ਪਿੰਜਰੇ ਵਿੱਚ ਪਿਆ ਰਹੇਗਾ। ਗੋਇੰਦਵਾਲ ਨਗਰੀ ਨਿਡਰ ਹੋ ਕੇ ਰਹੇਗੀ। ਇਸ ਤਰ੍ਹਾਂ ਕਹਿ ਕੇ ਆਪਣੇ ਦਰਵਾਜ਼ੇ ਵਿੱਚ ਹੀ ਰਖਵਾ ਲਿਆ। ਜਦ ਕਈ ਮਹੀਨੇ ਬੀਤ ਗਏ ਤਾਂ ਉਹ ਗੁਰੂ ਜੀ ਦੇ ਬਚਨਾਂ ਰੂਪੀ ਜੰਜੀਰ ਨਾਲ ਬੰਨ੍ਹਿਆ ਰਿਹਾ। ਬਹੁਤ ਭੁੱਖਾ ਹੋ ਗਿਆ। ਕੋਈ ਭੋਜਨ ਲਿਆ ਹੀ ਨਹੀਂ ਸੀ। ਉਸਦੇ ਸਰੀਰ ਦੇ ਅੰਗ ਬਹੁਤ ਕਮਜ਼ੋਰ ਹੋ ਗਏ ਸਨ। ਗੁਰੂ ਜੀ ਦੇ ਸਿੱਖਾਂ ਨੂੰ ਬੰਦਨਾ ਕਰਦਾ ਸੀ ਅਤੇ ਕਹਿੰਦਾ ਸੀ, ਕੋਈ ਐਸਾ ਉਪਕਾਰੀ ਆਵੋ ਜਿਹੜਾ ਮੈਨੂੰ ਦਇਆ ਧਾਰ ਕੇ ਛੁਡਵਾ ਦੇਵੇ। ਪੁਰਾਣੇ ਸੇਵਕ ਪਾਸ ਜਾਂਦੇ ਸਨ, ਦੁਖੀ ਵੇਖਦੇ ਸਨ, ਪਰ ਉਸ ਵਾਸਤੇ ਕੋਈ ਵੀ ਨਹੀਂ ਸੀ ਕਹਿੰਦਾ। ਡੱਲੇ ਪਿੰਡ ਦੇ ਜਿਹੜੇ ਸਿੱਖ ਸਨ, ਉਹ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਆਏ। ਕਈ ਪ੍ਰਕਾਰ ਦੇ ਨਜ਼ਰਾਨੇ ਭੇਟ ਕਰਕੇ ਸ੍ਰੀ ਗੁਰੂ ਅਮਰਦਾਸ ਜੀ ਦੇ ਕਮਲ ਮੁਖ ਦੇ ਦਰਸ਼ਨ ਕੀਤੇ। ਬੰਦਨਾ ਕਰ ਕਰਕੇ ਨਜ਼ਦੀਕ ਬੈਠੇ ਗਏ। ਫਿਰ ਗੁਰੂ ਜੀ ਨੇ ਆਪਣੇ ਸ਼ੁਭ ਅਤੇ ਰਮਣੀਕ ਬਚਨ ਆਖੇ, ਮੇਰੇ ਸਾਰੇ ਸਿੱਖ ਕੁਸ਼ਲ ਆਨੰਦ ਹਨ। ਸਾਰੇ ਸੰਗਤ ਵਿੱਚ ਮਿਲ ਕੇ ਆਨੰਦ ਲੈਂਦੇ ਹਨ। ਡੱਲੇ ਵਿੱਚ ਵੀ ਮੇਰੇ ਸਿੱਖ ਸੇਵਕ ਹਨ। ਪਾਰੋ, ਜੁਲਕਾ ਅਤੇ ਲਾਲੋ ਆਦਿ ਸਭ ਤੋਂ ਵੱਡੇ ਹਨ। ਮੈਂ ਸਦਾ ਉਹਨਾਂ ਨਾਲ ਪ੍ਰੇਮ ਕਰਦਾ ਹਾਂ, ਭਾਵ ਉਹ ਮੈਨੂੰ ਪਿਆਰੇ ਲੱਗਦੇ ਹਨ, ਜਿਨ੍ਹਾਂ ਨੂੰ ਮਿਲਣ ਨਾਲ ਕਈ ਮਨੁੱਖਾਂ ਦਾ ਉਧਾਰ ਹੋਇਆ ਹੈ। ਇਹ ਸੁਣ ਕੇ ਭਾਈ ਲਾਲੋ ਨੇ ਹੱਥ ਜੋੜ ਕੇ ਆਖਿਆ, ਆਪਣੀ ਸੰਗਤ ਜਾਣ ਕੇ ਬਖਸ਼ੋ। ਜੋ ਕੁਝ ਹੈ ਸੋ ਆਪ ਦਾ ਹੀ ਪ੍ਰਤਾਪ ਹੈ। ਅਸੀਂ ਵਿਚਾਰੇ ਦਾਸ ਕੌਣ ਹਾਂ? ਇਸ ਤਰ੍ਹਾਂ ਦੇ ਬਚਨ ਆਖ ਕੇ ਸੁਣ ਕੇ ਉੱਥੇ ਰਹਿ ਕੇ ਇੱਕ ਦੋ ਦਿਨ ਬਤੀਤ ਕੀਤੇ। ਗੁਰੂ ਜੀ ਪਾਸ ਆਉਂਦਿਆਂ ਜਾਂਦਿਆਂ ਪਿੰਜਰਾ ਵੇਖਿਆ। ਉਸ ਦੇ ਵਿੱਚ ਬੜਾ ਦੁਰਲੱਭ ਬਾਲਕ ਕੈਦ ਹੋਇਆ ਸੀ। ਬਾਲਕ ਨੂੰ ਵੇਖ ਕੇ ਉਹਨਾਂ ਦੇ ਮਨ ਵਿੱਚ ਬੜੀ ਦਇਆ ਆਈ ਅਤੇ ਸਤਿਗੁਰ ਪਾਸ ਜਾ ਕੇ ਉਹਨਾਂ ਨੇ ਆਖਿਆ, ਮਹਾਰਾਜ, ਇਹ ਬਾਲਕ ਮਰ ਜਾਵੇਗਾ, ਇਸ ਨੂੰ ਛੱਡ ਦੇਵੋ। ਇਹ ਪਹਿਲਾਂ ਹੀ ਬੜਾ ਕਮਜ਼ੋਰ ਅਤੇ ਦੁਖੀ ਹੈ, ਬਹੁਤ ਦੀਨ ਹੋਇਆ ਹੈ, ਦੋਵੇਂ ਹੱਥ ਜੋੜ ਕੇ ਵਿਖਾਉਂਦਾ ਹੈ, ਛੁਟਕਾਰੇ ਵਾਸਤੇ ਬੇਨਤੀ ਕਰਦਾ ਹੈ। ਤਦ ਗੁਰੂ ਅਮਰਦਾਸ ਜੀ ਨੇ ਆਖਿਆ, ਛੁਡਵਾਓ ਅਤੇ ਆਪਣੇ ਨਾਲ ਲੈ ਜਾਵੋ, ਸਾਡੇ ਪਾਸੇ ਇਹ ਫਿਰ ਨਾ ਆਵੇ। ਸਜ਼ਾ ਬਹੁਤ ਮਿਲੀ ਹੈ, ਬੈਠਾ ਇੱਥੇ ਪਛਤਾਉਂਦਾ ਪਿਆ ਹੈ। ਇਸ ਤਰ੍ਹਾਂ ਸਤਿਗੁਰੂ ਜੀ ਦੀ ਆਗਿਆ ਲੈ ਕੇ ਆ ਕੇ ਉਸ ਦੀ ਝੱਟ ਖਲਾਸੀ ਕਰ ਦਿੱਤੀ। ਗੁਰੂ ਜੀ ਤੋਂ ਵਿਦਾ ਹੋ ਕੇ ਸਾਰੇ ਚੱਲ ਪਏ। ਉਸ ਬਾਲਕ ਨੂੰ ਆਪਣੇ ਨਾਲ ਹੀ ਲੈ ਲਿਆ, ਭਾਵ ਤਈਆ ਤਾਪ, ਜਿਹੜਾ ਬਾਲਕ ਦੇ ਰੂਪ ਵਿੱਚ ਬਣਾਇਆ ਹੋਇਆ ਸੀ। ਜਦ ਕਈ ਕੋਹ ਪੈਂਡਾ ਮੁਕਾ ਕੇ ਪਹੁੰਚੇ, ਤਈਆ ਤਾਪ ਭੁੱਖ ਨਾਲ ਵਿਆਕੁਲ ਹੋ ਗਿਆ। ਭਾਈ ਲਾਲੋ ਨੂੰ ਹੱਥ ਜੋੜ ਕੇ ਕਹਿਣ ਲੱਗਾ, ਹੋਰ ਅੱਗੇ ਚੱਲਣ ਦੀ ਮੇਰੇ ਵਿੱਚ ਤਾਕਤ ਨਹੀਂ ਹੈ। ਮੇਰੇ ਸਰੀਰ ਨੂੰ ਬਹੁਤ ਭੁੱਖ ਲੱਗੀ ਹੈ। ਭੋਜਨ ਤੋਂ ਬਗੈਰ ਕਈ ਦਿਨ ਬੀਤ ਗਏ ਹਨ। ਮੈਨੂੰ ਆਗਿਆ ਦੇਵੋ, ਮੈਂ ਭੋਜਨ ਛਕ ਕੇ ਤ੍ਰਿਪਤ ਹੋ ਜਾਵਾਂ, ਫਿਰ ਤੁਰੰਤ ਤੁਹਾਡੇ ਪਾਸ ਚਲਾ ਆਵਾਂਗਾ।
ਇਹ ਸੁਣ ਕੇ ਭਾਈ ਲਾਲੋ ਨੇ ਦਇਆ ਕਰਕੇ ਆਖਿਆ, ਅੱਗੇ ਪਿੰਡ ਵਿੱਚ ਚੱਲਦੇ ਹਾਂ, ਦਾਲ ਆਟਾ ਲੈ ਕੇ ਭੋਜਨ ਪਕਾਉਂਦੇ ਹਾਂ, ਚੰਗੀ ਤਰ੍ਹਾਂ ਤੈਨੂੰ ਤ੍ਰਿਪਤ ਕਰਾਂਗੇ। ਉਹ ਨਗਰ ਦੂਰ ਨਹੀਂ ਹੈ, ਨੇੜੇ ਹੀ ਆਉਣ ਵਾਲਾ ਹੈ। ਉੱਥੇ ਮਨ ਭਾਉਂਦਾ ਖਾਵੋ, ਫਿਰ ਤੈਨੂੰ ਨਾਲ ਲੈ ਕੇ ਚੱਲਾਂਗੇ। ਹੌਲੀ ਹੌਲੀ ਤੁਰ ਕੇ ਤੂੰ ਥੱਕੇਗਾ ਨਹੀਂ। ਇਹ ਸੁਣ ਕੇ ਬਾਲਕ ਨੇ ਆਖਿਆ, ਮੇਰਾ ਭੋਜਨ ਹੁਣ ਇਸ ਥਾਂ ਮੌਜੂਦ ਹੈ, ਤੁਹਾਡੀ ਆਗਿਆ ਤੋਂ ਬਗੈਰ ਖਾ ਨਹੀਂ ਸਕਦਾ। ਜੇ ਆਖੋਗੇ ਤਾਂ ਤੁਰੰਤ ਰੱਜ ਜਾਵਾਂਗਾ। ਸਹਿਜ ਸੁਭਾਅ ਲਾਲੋ ਨੇ ਆਖਿਆ, ਜੋ ਭੋਜਨ ਤੂੰ ਲੱਭ ਲਿਆ ਹੈ ਤਾਂ ਖਾ ਕੇ ਰੱਜ ਲੈ। ਅਸੀਂ ਘੜੀ ਪਲ ਲਈ ਇੱਥੇ ਠਹਿਰ ਜਾਂਦੇ ਹਾਂ, ਫਿਰ ਅਸੀਂ ਤੈਨੂੰ ਨਾਲ ਲੈ ਕੇ ਚੱਲ ਪਵਾਂਗੇ। ਉੱਥੇ ਇੱਕ ਧੋਬੀ ਕੱਪੜੇ ਧੋ ਰਿਹਾ ਸੀ। ਕੱਪੜੇ ਨਿਚੋੜ ਨਿਚੋੜ ਸੁੱਕਣੇ ਪਾ ਰਿਹਾ ਸੀ। ਜਦ ਭਾਈ ਲਾਲੋ ਤੋਂ ਆਗਿਆ ਲਈ ਤਾਂ ਤਈਆ ਤਾਪ ਝੱਟ ਧੋਬੀ ਦੇ ਸਰੀਰ ਨੂੰ ਚੜ੍ਹ ਗਿਆ। ਧੋਬੀ ਕੰਬਦਾ ਹੋਇਆ ਡਿੱਗ ਪਿਆ, ਸਾਰਾ ਸਰੀਰ ਪੀੜ ਕਰਨ ਲੱਗ ਪਿਆ। ਉਸ ਦਾ ਖੂਨ ਇਸ ਤਰ੍ਹਾਂ ਚੂਸ ਲਿਆ ਜਿਸ ਤਰ੍ਹਾਂ ਧੋਬੀ ਕੱਪੜੇ ਨਿਚੋੜਦਾ ਹੋਇਆ ਜਲ ਨਿਚੋੜ ਦਿੰਦਾ ਸੀ। ਉਸ ਨੇ ਘੜਾ ਤੋੜ ਕੇ ਠੀਕਰਾ ਭਰਿਆ ਹੋਇਆ ਲਾਲੋ ਦੇ ਪਾਸ ਲੈ ਰੱਖਿਆ। ਵਿਖਾਉਣ ਲੱਗਾ, ਇਹ ਵੇਖ ਲਵੋ, ਮੇਰਾ ਤਾਂ ਇਸ ਪ੍ਰਕਾਰ ਦਾ ਭੋਜਨ ਹੈ। ਤਈਆ ਤਾਪ ਆਖਣ ਲੱਗਾ, ਬਹੁਤ ਸਮੇਂ ਤੋਂ ਮੈਂ ਬਹੁਤ ਭੁੱਖਾ ਸੀ, ਇਹ ਪੀ ਕੇ ਇਸ ਸਮੇਂ ਮੈਂ ਰੱਜ ਜਾਵਾਂਗਾ। ਆਪ ਦੀ ਕਿਰਪਾ ਹੋਈ ਹੈ, ਮੈਨੂੰ ਤੁਸੀਂ ਬਚਾ ਲਿਆ ਹੈ, ਵੱਡੇ ਬੰਧਨਾਂ ਤੋਂ ਮੈਨੂੰ ਛੁਡਵਾ ਲਿਆ ਹੈ। ਇਹ ਸੁਣ ਕੇ ਅਤੇ ਵੇਖ ਕੇ ਲਾਲੋ ਹਿਰਦੇ ਵਿੱਚ ਬਹੁਤ ਡਰ ਗਿਆ ਸੀ। ਫੜਿਆ ਹੋਇਆ ਸੀ ਪਿੰਜਰੇ ਵਿੱਚ, ਮੈਂ ਕਢਵਾਇਆ ਹੈ। ਇਹ ਏਡੀ ਬਲਾ ਹੈ, ਮੈਂ ਤੇ ਕੁਝ ਨਹੀਂ ਸੀ ਜਾਣਦਾ। ਭਿਆਨਕ ਕਰਮਾਂ ਵਾਲਾ ਆਪਣੇ ਨਾਲ ਲੈ ਆਇਆ ਹਾਂ। ਕਹਿਣ ਲੱਗਾ, ਚੱਲ ਪਿੱਛੇ ਮੁੜ ਅਤੇ ਗੁਰੂ ਜੀ ਦੇ ਦਰਵਾਜ਼ੇ 'ਤੇ ਚੱਲ। ਮੈਂ ਤੈਨੂੰ ਆਪਣੇ ਨਾਲ ਨਹੀਂ ਲੈ ਕੇ ਜਾਵਾਂਗਾ। ਤੂੰ ਜੀਵਨ ਨੂੰ ਦੁੱਖ ਦੇਣ ਵਾਲਾ ਪਾਪੀ ਹੈ, ਮਨੁੱਖ ਨੂੰ ਵਿਆਕੁਲ ਕਰਕੇ ਮਹਾਨ ਦੁਖੀ ਕਰਨ ਵਾਲਾ ਹੈ। ਗੁਰੂ ਜੀ ਤੈਨੂੰ ਕੈਦ ਰੱਖਣਗੇ, ਫਿਰ ਲਹੂ ਦਾ ਭੋਜਨ ਕਿੱਥੋਂ ਪ੍ਰਾਪਤ ਕਰੇਗਾ? ਇਹ ਸੁਣ ਕੇ ਤਈਆ ਤਾਪ ਬਹੁਤ ਡਰ ਗਿਆ ਅਤੇ ਬੇਨਤੀ ਕੀਤੀ, ਹੁਣ ਮੈਨੂੰ ਗੁਰੂ ਜੀ ਪਾਸ ਨਾ ਲੈ ਕੇ ਜਾਵੋ। ਮੈਂ ਆਪ ਜੀ ਦੇ ਹੁਕਮ ਅਨੁਸਾਰ ਚੱਲਾਂਗਾ। ਇਸ ਤਰ੍ਹਾਂ ਵੀ ਜਿਸ ਤਰ੍ਹਾਂ ਵੀ ਕਹੋਗੇ ਉਸ ਤਰ੍ਹਾਂ ਹੀ ਕਰਾਂਗਾ। ਹੁਣ ਤਾਂ ਅੱਗੇ ਤੋਂ ਇਹੀ ਪ੍ਰਸੰਗ ਜਿਹੜਾ ਮੇਰੇ ਤੋਂ ਤੁਹਾਡੇ ਦਰਮਿਆਨ ਹੋਇਆ ਹੈ, ਜਿਹੜਾ ਵੀ ਇਸ ਕਥਾ ਨੂੰ ਸੁਣੇ ਅਤੇ ਸੁਣਾਵੇਗਾ ਅਤੇ ਸ੍ਰੀ ਗੁਰੂ ਅਮਰਦਾਸ ਜੀ ਦੇ ਨਾਮ ਨੂੰ ਧਿਆਵੇਗਾ, ਉੱਥੇ ਮੈਂ ਜ਼ਿਆਦਾ ਦੁੱਖ ਨਹੀਂ ਦੇਵਾਂਗਾ। ਇਹ ਪ੍ਰਸੰਗ ਸੁਣ ਕੇ ਮੈਂ ਰੋਟੀ ਨੂੰ ਝੱਟ ਛੱਡ ਕੇ ਚਲਾ ਜਾਵਾਂਗਾ।
ਕਿਰਪਾ ਕਰਕੇ ਹੁਣ ਮੈਨੂੰ ਛੱਡ ਜਾਵੋ, ਆਪਣੇ ਵੱਲੋਂ ਕੀਤੇ ਉਪਕਾਰ ਨੂੰ ਹੁਣ ਖਤਮ ਨਾ ਕਰੋ। ਭਾਈ ਲਾਲੋ ਉਸ ਦੀ ਬੇਨਤੀ ਸੁਣ ਕੇ ਉਸ ਨੂੰ ਛੱਡ ਗਿਆ। ਤਈਆ ਤਾਪ ਇਸ ਤਰ੍ਹਾਂ ਗੁਰੂ ਜੀ ਦੀ ਕੈਦ ਵਿੱਚੋਂ ਛੁੱਟ ਗਿਆ। ਫਿਰ ਉਹ ਬਾਅਦ ਵਿੱਚ ਗੋਇੰਦਵਾਲ ਸਾਹਿਬ ਦੇ ਅੰਦਰ ਨਾ ਗਿਆ। ਗੁਰੂ ਜੀ ਦਾ ਨਾਂ ਸੁਣ ਕੇ ਬਹੁਤ ਹੀ ਡਰ ਜਾਂਦਾ ਸੀ। ਇਸ ਤਰ੍ਹਾਂ ਇਹ ਸਾਰੇ ਰੋਗਾਂ ਨੂੰ ਡਰਾਇਆ। ਗੁਰੂ ਜੀ ਦੀ ਨਗਰੀ ਵਿੱਚ ਕੋਈ ਵੀ ਰੋਗ ਫਿਰ ਦਾਖਲ ਨਾ ਹੋਇਆ। ਆਪ ਜੀ ਨੂੰ ਸਾਖੀ ਸਰਵਣ ਕਰਾਉਂਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ। ਚੈਨਲ ਨਾਲ ਬਣੇ ਰਹਿਣ ਵਾਸਤੇ ਆਪ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।